ਪਿਆਰੇ ਵਿਦਿਆਰਥੀਓ, ਪਿਆਰਿਓ ਬੇਟਿਓ, ਪਿਆਰੇ ਬੇਟਿਓ, ਮੈਂ ਤੁਹਾਡੇ ਲਈ ਲੈ ਕੇ ਆਇਆ ਹਾਂ ਨਵਾਂ ਪ੍ਰੋਗਰਾਮ, ਜਿਸ ਦੇ ਵਿੱਚ ਤੁਹਾਡੀ ਸ਼ਖਸੀਅਤ ਵਿੱਚ ਨਿਖਾਰ ਆਉਂਦਾ ਹੈ। ਸ਼ੁਰੂ ਸ਼ੁਰੂ ਵਿੱਚ ਕਾਨੂੰਨਾਂ ਨੂੰ ਜਾਣਨਾ, ਨਿਯਮਾਂ ਦੀ ਪਾਲਣਾ ਕਰਨੀ ਔਖਾ ਲੱਗਦਾ ਹੈ ਅਤੇ ਹੌਲੀ ਹੌਲੀ ਅਸੀਂ ਇਹਨਾਂ ਦੇ ਆਦੀ ਹੋ ਜਾਂਦੇ ਹਾਂ ਅਤੇ ਅਸੀਂ ਬਹੁਤ ਸੌਖਾ ਮਹਿਸੂਸ ਕਰਦੇ ਹਾਂ। ਇਹ ਕਾਨੂੰਨ, ਨਿਯਮ ਐਸੀਆਂ ਗੱਲਾਂ ਹਨ ਜਿਸ ਦੇ ਨਾਲ ਅਸੀਂ ਆਪਣੇ ਪਰਿਵਾਰ, ਆਪਣੇ ਮੁਹੱਲੇ, ਆਪਣੇ ਸ਼ਹਿਰ, ਪਿੰਡ, ਦੇਸ਼ ਦੇ ਵਿੱਚ ਅਨੁਸ਼ਾਸਨ ਰੱਖ ਸਕਦੇ ਹਾਂ। ਸਰਕਾਰੀ ਦਫ਼ਤਰਾਂ ਦੇ ਵਿੱਚ ਜਾਂਦੇ ਸਮੇਂ ਜੇਕਰ ਅਸੀਂ ਸਰਕਾਰੀ ਕਰਮਚਾਰੀਆਂ 'ਤੇ ਹਮਲਾ ਕਰਦੇ ਹਾਂ ਤਾਂ ਆਈ ਪੀ ਸੀ ਦੀ ਧਾਰਾ ਤਿੰਨ ਸੌ ਤਰਵੰਜਾ ਦੇ ਅਨੁਸਾਰ ਦੋ ਸਾਲ ਦੀ ਕੈਦ ਪਲੱਸ ਫਾਈਨ ਦੇ ਭਾਗੀਦਾਰ ਹੁੰਦੇ ਹਾਂ। ਜੇਕਰ ਅਸੀਂ ਬੈਡ ਬਿਹੇਵ ਕਰਦੇ ਹਾਂ ਅਤੇ ਉਹਨਾਂ ਦੇ ਕੰਮ ਵਿੱਚ ਰੁਕਾਵਟ ਬਣਦੇ ਹਾਂ ਤਾਂ ਅਸੀਂ ਧਾਰਾ ਪੰਜ ਸੌ ਤਿੰਨ ਦੇ ਅਨੁਸਾਰ ਦੋ ਸਾਲ ਦੀ ਕੈਦ ਪਲੱਸ ਫਾਈਨ ਦੇ ਭਾਗੀਦਾਰ ਹੁੰਦੇ ਹਾਂ। ਜਦੋਂ ਅਸੀਂ ਕਾਨੂੰਨ ਅਤੇ ਨਿਯਮ ਨੂੰ ਸਿੱਖ ਜਾਂਦੇ ਹਾਂ ਤਾਂ ਅਸੀਂ ਕਾਨੂੰਨ ਦੇ ਦਾਇਰੇ ਵਿੱਚ, ਨਿਯਮਾਂ ਦੇ ਦਾਇਰੇ ਵਿੱਚ ਰਹਿਣ ਦੇ ਆਦੀ ਹੋ ਜਾਂਦੇ ਹਾਂ ਅਤੇ ਸਾਨੂੰ ਆਪਣਾ ਜੀਵਨ ਇੱਕ ਨਿਯਮਬੱਧ ਮਹਿਸੂਸ ਹੋਣਾ ਸ਼ੁਰੂ ਹੁੰਦਾ ਹੈ। ਸਾਨੂੰ ਆਪਣੇ ਜੀਵਨ ਜੀਣ ਦਾ ਸਵਾਦ ਆਉਣਾ ਸ਼ੁਰੂ ਹੁੰਦਾ ਹੈ ਅਤੇ ਅਸੀਂ ਦੂਜਿਆਂ ਨੂੰ ਵੀ ਇਹਨਾਂ ਨਿਯਮਾਂ ਬਾਰੇ, ਇਹਨਾਂ ਕਾਨੂੰਨਾਂ ਬਾਰੇ ਜਾਣਕਾਰੀ ਦਿੰਦੇ ਹਾਂ। ਇਹ ਨਿਯਮ ਅਤੇ ਕਾਨੂੰਨ ਸਾਡੇ ਜੀਵਨ ਦੇ ਵਿੱਚ ਬਿਹਤਰੀ ਲਿਆਉਂਦੇ ਹਨ। ਕਿਸੇ ਵੀ ਆਪ ਤੋਂ ਵੱਡੇ ਜੋ ਸਾਨੂੰ ਚੁੱਕਣ ਚੁਕਾਉਣ ਦਾ ਕੰਮ ਕਰਦਾ ਹੈ, ਅਰਥਾਤ ਫੂਕ ਛਕਾਉਣ ਦਾ ਕੰਮ ਕਰਦਾ ਹੈ, ਜਿਸ ਦੇ ਨਾਲ ਅਸੀਂ ਸਰਕਾਰੀ ਦਫ਼ਤਰਾਂ ਦੇ ਵਿੱਚ ਜਾ ਕੇ ਹਮਲਾਵਰ ਹੋ ਜਾਂਦੇ ਹਾਂ ਜਾਂ ਬੈਡ ਬਿਹੇਵ ਕਰਦੇ ਹਾਂ ਜਾਂ ਅਸੀਂ ਉਹਨਾਂ ਦੇ ਕੰਮ ਦੇ ਵਿੱਚ ਰੁਕਾਵਟ ਬਣਦੇ ਹਾਂ, ਤਾਂ ਉਸਦਾ ਅਸਰ ਸਾਡੇ ਜੀਵਨ ਦੇ ਉੱਪਰ ਪੈਂਦਾ ਹੈ। ਸਾਡੇ ਮਾਤਾ ਪਿਤਾ, ਸਾਡੇ ਰਿਸ਼ਤੇਦਾਰ ਉਹਨਾਂ ਨੂੰ ਸਾਡੇ ਲਈ ਭਟਕਣਾ ਪੈਂਦਾ ਹੈ, ਥਾਣੇ ਕਚਹਿਰੀਆਂ ਦੇ ਚੱਕਰ ਲਗਾਉਣੇ ਪੈਂਦੇ ਹਨ। ਇਸ ਲਈ ਪਿਆਰੇ ਵਿਦਿਆਰਥੀਓ, ਜਦੋਂ ਤੁਸੀਂ ਇਹਨਾਂ ਗੱਲਾਂ ਨੂੰ ਜਾਣ ਜਾਓਗੇ, ਅਪਣਾਉਣਾ ਸ਼ੁਰੂ ਕਰ ਦੇਵੋਗੇ, ਤੁਹਾਨੂੰ ਆਪਣਾ ਜੀਵਨ ਬਹੁਤ ਸੁਆਦਲਾ ਲੱਗੇਗਾ। ਮੈਨੂੰ ਉਮੀਦ ਹੈ ਕਿ ਤੁਸੀਂ ਇਹ ਸਭ ਨਿਯਮਾਂ ਨੂੰ ਅਪਣਾ ਕੇ, ਇਹਨਾਂ ਕਾਨੂੰਨਾਂ ਦੀ ਪਾਲਣਾ ਕਰਕੇ ਬਹੁਤ ਹੀ ਖੁਸ਼ ਰਹਿ ਸਕੋਗੇ। ਇਸ ਦੇ ਨਾਲ ਹੀ ਤੁਹਾਡੇ ਮਾਤਾ ਪਿਤਾ ਵੀ ਖੁਸ਼ ਰਹਿ ਸਕਣਗੇ। ਬਹੁਤ ਬਹੁਤ ਧੰਨਵਾਦ।